ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦੀ। ਪਹਿਲਾਂ ਅਸੀਂ ਗੱਲ ਕਰਾਂਗੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਪ੍ਰਮੁੱਖ ਕਾਰਨ ਕੀ ਸਨ। ਸਭ ਤੋਂ ਪਹਿਲਾਂ ਮੁੱਖ ਕਾਰਨ ਚੰਦੂ ਦੀ ਧੀ ਦੀ ਰਿਸ਼ਤੇ ਨੂੰ ਪ੍ਰਵਾਨਗੀ ਨਾ ਦੇਣੀ। ਚੰਦੂ ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਦੇ ਦਰਬਾਰ ਵਿੱਚ ਆਪਣੀ ਧੀ ਦਾ ਰਿਸ਼ਤਾ ਲੈ ਕੇ ਆਉਂਦਾ ਹੈ, ਪਰ ਮਹਾਰਾਜ ਉਸ ਦੇ ਰਿਸ਼ਤੇ ਨੂੰ ਇਹ ਕਹਿ ਕੇ ਨਾ ਕਰ ਦਿੰਦੇ ਹਨ ਕਿ ਇਹ ਰਿਸ਼ਤਾ ਸੰਗਤ ਨੂੰ ਪ੍ਰਵਾਨ ਨਹੀਂ ਹੈ। ਰਿਸ਼ਤੇ ਦੀ ਪ੍ਰਵਾਨਗੀ ਨਾ ਮਿਲਣ ਕਾਰਨ ਚੰਦੂ ਬਹੁਤ ਸੜ ਬਲ ਜਾਂਦਾ ਹੈ ਅਤੇ ਸਰਕਾਰੀ ਦਰਬਾਰੇ ਜਾ ਕੇ ਜਹਾਂਗੀਰ ਨੂੰ ਗੁਰੂ ਅਰਜਨ ਦੇਵ ਜੀ ਦੀ ਪ੍ਰਤੀ ਜਹਾਂਗੀਰ ਦੇ ਕੰਨ ਭਰਦਾ ਹੈ। ਉਸ ਤੋਂ ਬਾਅਦ ਦੂਜਾ ਕਾਰਨ ਸ਼ਹੀਦੀ ਦਾ ਇਹ ਬਣਦਾ ਹੈ ਕਿ ਗੁਰੂ ਸਾਹਿਬ ਵੱਲੋਂ ਖੁਸਰੋ ਦੀ ਮਦਦ ਕੀਤੀ ਗਈ। ਜਦੋਂ ਜਹਾਂਗੀਰ ਤਖਤ 'ਤੇ ਬਿਰਾਜਮਾਨ ਹੋਇਆ ਅਤੇ ਉਸਦਾ ਭਰਾ ਖੁਸਰੋ, ਜੋ ਕਿ ਰਾਜ ਤੋਂ ਬਾਗੀ ਹੋ ਗਿਆ ਅਤੇ ਆਪਣੀ ਜਾਨ ਬਚਾਉਂਦਾ ਹੋਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਆ ਕੇ ਸ਼ਰਨ ਲਿੱਤੀ। ਮਹਾਰਾਜ ਜੀ ਨੇ ਨਿੱਤ ਦੀ ਤਰ੍ਹਾਂ ਚੱਲਦੇ ਹੋਏ ਪ੍ਰਵਾਹ ਵਿੱਚੋਂ ਉਸ ਨੂੰ ਲੰਗਰ ਛਕਾਇਆ ਅਤੇ ਕੁਝ ਇਤਿਹਾਸਕਾਰ ਲਿਖਦੇ ਹਨ ਕਿ ਉਸ ਨੂੰ ਮਾਇਆ ਵੀ ਦਿੱਤੀ, ਕੁਝ ਲਿਖਦੇ ਹਨ ਨਹੀਂ ਦਿੱਤੀ। ਮਹਾਰਾਜ ਨੂੰ ਸਰਕਾਰੀ ਦਰਬਾਰੇ ਵੱਲੋਂ ਇੱਕ ਚਿੱਠੀ ਆਉਂਦੀ ਹੈ, ਇੱਕ ਨਿਯੋਤਾ ਆਉਂਦਾ ਹੈ ਅਤੇ ਮਹਾਰਾਜ ਨੂੰ ਜਹਾਂਗੀਰ ਵੱਲੋਂ ਲਾਹੌਰ ਘੱਲਿਆ ਜਾਂਦਾ ਹੈ। ਮਹਾਰਾਜ ਜਾਣੀ ਜਾਣ ਸਤਿਗੁਰੂ ਸਾਰਾ ਬਿਰਤਾਂਤ ਜਾਣਦੇ ਸਨ ਅਤੇ ਜਾਣਦੇ ਸਨ ਕਿ ਇਹ ਹੁਣ ਸਾਡਾ ਲਾਹੌਰ ਜਾਣਾ ਸਰੀਰ ਪੱਖੋਂ ਆਖਰੀ ਵਾਰ ਹੋਵੇਗਾ। ਮਹਾਰਾਜ ਜੀ ਬਾਬਾ ਬੁੱਢਾ ਜੀ ਨੂੰ ਬੁਲਾਉਂਦੇ ਹਨ, ਸਾਰੇ ਨਿਕਟਵਰਤੀ ਸਿੰਘਾਂ ਨੂੰ ਬੁਲਾਉਂਦੇ ਹਨ ਅਤੇ ਸਾਰੀ ਵਾਰਤਾ ਦੱਸਦੇ ਹਨ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਾਬਾ ਬੁੱਢਾ ਜੀ ਪਾਸ ਤੋਂ ਗੁਰਗੱਦੀ ਦਾ ਤਿਲਕ ਦੇ ਦਿੰਦੇ ਹਨ। ਕਹਿੰਦੇ ਹਨ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਉਮਰ ਕਰਕੇ ਛੋਟੇ ਸਨ, ਪਰ ਉਹ ਸਾਰਾ ਵਰਤਾਂਤ ਜੋ ਪਿਤਾ ਗੁਰੂ ਅਰਜਨ ਦੇਵ ਜੀ ਵੱਲੋਂ ਦੱਸਿਆ ਜਾ ਰਿਹਾ ਸੀ ਉਹ ਸੁਣ ਰਹੇ ਸਨ, ਸਮਝ ਰਹੇ ਸਨ ਅਤੇ ਵੈਰਾਗ ਕਰ ਰਹੇ ਸਨ ਅਤੇ ਅੱਖਾਂ ਦੇ ਅੱਥਰੂਆਂ ਨਾਲ ਆਪਣੇ ਪਿਤਾ ਗੁਰਦੇਵ ਗੁਰੂ ਅਰਜਨ ਦੇਵ ਜੀ ਦੇ ਚਰਨ ਵੀ ਧੋ ਰਹੇ ਸਨ। ਜਦੋਂ ਗੁਰੂ ਸਾਹਿਬ ਨੇ ਇਹ ਸਾਰੀ ਵਾਰਤਾ ਮਾਤਾ ਗੰਗਾ ਜੀ ਨੂੰ ਦੱਸੀ ਅਤੇ ਮਾਤਾ ਗੰਗਾ ਜੀ ਨੇ ਇਹ ਸਵਾਲ ਕੀਤਾ ਕਿ ਸਾਨੂੰ ਕੌਣ ਸੰਭਾਲੇਗਾ, ਕਿਉਂਕਿ ਸਾਹਿਬਜ਼ਾਦਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਉਮਰ ਕਰਕੇ ਛੋਟੇ ਹਨ ਅਤੇ ਸਾਡੀ ਕੋਈ ਹੋਰ ਸੰਤਾਨ ਵੀ ਨਹੀਂ ਹੈ ਅਤੇ ਤੁਹਾਡੇ ਜਾਣ ਮਗਰੋਂ ਸਾਡੀ ਸੰਭਾਲ ਕੌਣ ਕਰੇਗਾ। ਗੁਰੂ ਅਰਜਨ ਦੇਵ ਜੀ ਮਿਹਰ ਦੇ ਘਰ ਵਿੱਚ ਆਏ ਅਤੇ ਬਚਨ ਕੀਤੇ, ਗੁਰੂ ਨਾਨਕ ਦੇਵ ਜੀ ਦਾ ਨਾਮ ਜਪਿਓ, ਤੁਹਾਡਾ ਭਲਾ ਹੋਵੇਗਾ। ਅਤੇ ਮਾਤਾ ਜੀ ਨੇ ਮਹਾਰਾਜ ਦੇ ਸ਼ਬਦ ਸੁਣੇ ਅਤੇ ਧੀਰਜ ਧਾਰਨ ਕਰ ਲਿਆ।
ਮਹਾਰਾਜ ਨਾਲ ਲਾਹੌਰ ਜਾਣ ਲਈ ਪੰਜ ਸਿੰਘ ਸਿੱਖ ਜਿਹੜੇ ਉਸ ਸਮੇਂ ਸਨ, ਜਿਨ੍ਹਾਂ ਦੇ ਨਾਂ ਬਾਬਾ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਪੈੜਾ ਜੀ, ਭਾਈ ਲੰਗਾਹ ਜੀ ਅਤੇ ਭਾਈ ਪੁਰਾਣਾ ਜੀ ਸੀ। ਮਹਾਰਾਜ ਜਦੋਂ ਚੱਲਦੇ ਜਾ ਰਹੇ ਸਨ ਤੇ ਮਹਾਰਾਜ ਨੇ ਪਹਿਲਾ ਪੜਾਅ ਭਾਈ ਸੱਦੂ ਜੀ ਦੇ ਘਰ ਕੀਤਾ। ਉਸ ਤੋਂ ਬਾਅਦ ਮਹਾਰਾਜ ਨੇ ਆਪਣੇ ਮਾਮੇ ਦੇ ਪੁੱਤਰ ਅਰਥਮਲ ਜੀ ਨੂੰ ਇਹ ਸੱਦਾ ਭਿਜਵਾਤਾ ਕਿ ਅਸੀਂ ਇੱਥੇ ਲਾਹੌਰ ਪਹੁੰਚ ਗਏ ਹਾਂ ਅਤੇ ਸਾਨੂੰ ਆ ਕੇ ਮਿਲੋ। ਮਹਾਰਾਜ ਦੀ ਆਪਣੇ ਮਾਮਾ ਜੀ ਦੇ ਪੁੱਤਰ ਅਰਥਮਲ ਜੀ ਨਾਲ ਬੜੀ ਗੂੜ੍ਹੀ ਸਾਂਝ ਸੀ, ਬੜੀ ਗੂੜ੍ਹੀ ਦੋਸਤੀ ਯਾਰੀ ਸੀ। ਜਦੋਂ ਮਹਾਰਾਜ ਨੇ ਅਰਥਮਲ ਜੀ ਨੂੰ ਸੱਦਾ ਭੇਜਿਆ ਤੇ ਅਰਥਮਲ ਜੀ ਉੱਥੇ ਆਏ। ਅਰਥਮਲ ਜੀ ਨੂੰ ਗੁਰੂ ਸਾਹਿਬ ਜੀ ਨੇ ਸਾਰਾ ਵਾਪਰਨ ਵਾਲਾ ਵਰਤਾਂਤ ਦੱਸਿਆ ਤੇ ਅਰਥਮਲ ਜੀ ਨੇ ਕਿਹਾ, ਮਹਾਰਾਜ ਆਪ ਜੀ ਨੇ ਬਚਨ ਕੀਤੇ ਸੀ ਕਿ ਤੁਸੀਂ ਸਰੀਰ ਮੇਰੇ ਨਾਲ ਹੀ ਤਿਆਗੋਗੇ। ਮਹਾਰਾਜ ਨੇ ਕਿਹਾ, ਅਸੀਂ ਸੱਚਖੰਡ ਵਿੱਚ ਜਾ ਕੇ ਤੁਹਾਡਾ ਇੰਤਜ਼ਾਰ ਕਰਾਂਗੇ। ਸਾਡੇ ਸਰੀਰ ਤਿਆਗਣ ਮਗਰੋਂ ਚਾਲੀ ਦਿਨ ਬਾਅਦ ਤੁਹਾਡਾ ਸਰੀਰ ਵੀ ਸਮਾਪਤ ਹੋ ਜਾਏਗਾ ਅਤੇ ਤੁਸੀਂ ਵੀ ਮੇਰੇ ਕੋਲ ਸੱਚਖੰਡ ਆ ਜਾਵੋਗੇ। ਹੁਣ ਸਵਾਲ ਇਹ ਸੀ ਕਿ ਮਹਾਰਾਜ ਦੀ ਮੁਲਾਕਾਤ ਕਿਸ ਤਰ੍ਹਾਂ ਜਹਾਂਗੀਰ ਨਾਲ ਹੋਵੇ। ਮਹਾਰਾਜ ਨੇ ਬਿੱਧ ਬਣਾਈ ਅਤੇ ਲਾਹੌਰ ਸ਼ਹਿਰ ਵਿੱਚੋਂ ਇੱਕ ਝਾਂਕੀ ਕਢਵਾਈ। ਜਦੋਂ ਝਾਂਕੀ ਸਾਰੀ ਸੰਗਤਾਂ ਨੇ ਵੇਖੀ, ਸੰਗਤਾਂ ਦਾ ਹੜ੍ਹ ਮਹਾਰਾਜ ਦੇ ਦਰਸ਼ਨਾਂ ਲਈ ਉੱਥੇ ਇਕੱਠਾ ਹੋਣ ਲੱਗਾ। ਮਹਾਰਾਜ ਦੀ ਪਾਲਕੀ ਸਾਹਿਬ ਨਾਲ ਸੰਗਤ ਵੱਡੇ ਇਕੱਠ ਵਿੱਚ ਸੀ ਅਤੇ ਸੰਗਤਾਂ ਦਾ ਹੜ੍ਹ ਵੱਧਦਾ ਜਾ ਰਿਹਾ ਸੀ। ਇਸ ਇਸ ਸਭ ਦੀ ਨਜ਼ਰ ਇਹ ਸਭ 'ਤੇ ਨਜ਼ਰ ਚੰਦੂ ਦੀ ਪਈ। ਚੰਦੂ ਵੇਖ ਕੇ ਸਾਡੇ ਵੱਲ ਗਿਆ ਅਤੇ ਜਾ ਕੇ ਜਹਾਂਗੀਰ ਨੂੰ ਕਹਿਣ ਲੱਗਾ ਕਿ ਮਹਾਰਾਜ ਤਾਂ ਹਜੇ ਵੀ ਖੁੱਲ੍ਹੇ ਘੁੰਮ ਰਹੇ ਹਨ, ਭਾਵ ਆਜ਼ਾਦ ਘੁੰਮ ਰਹੇ ਹਨ। ਜਹਾਂਗੀਰ ਨੇ ਮਹਾਰਾਜ ਨੂੰ ਦਰਬਾਰ ਵਿੱਚ ਆਉਣ ਦਾ ਨਿਯੋਤਾ ਦਿੱਤਾ। ਮਹਾਰਾਜ ਉੱਥੇ ਪਹੁੰਚੇ ਅਤੇ ਜਹਾਂਗੀਰ ਨੇ ਸਾਜ਼ਿਸ਼ ਨਾਲ ਇੱਕ ਸਵਾਲ ਪੁੱਛਿਆ ਕਿ ਹਿੰਦੂ ਵੱਡਾ ਕਿ ਮੁਸਲਮਾਨ? ਮਹਾਰਾਜ ਜਾਣੀ ਜਾਣ ਸਤਿਗੁਰੂ ਸਾਰੀ ਚਾਲ ਨੂੰ ਜਾਣਦੇ ਸਨ ਅਤੇ ਮਹਾਰਾਜ ਨੇ ਗੁਰਬਾਣੀ ਦਾ ਇੱਕ ਸ਼ਬਦ ਉੱਥੇ ਉਚਾਰਨ ਕੀਤਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਏ। ਜਹਾਂਗੀਰ ਨੂੰ ਕੁਝ ਕੰਮ ਲਈ ਕਸ਼ਮੀਰ ਜਾਣਾ ਪੈ ਗਿਆ ਅਤੇ ਉਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੰਦੂ ਕੋਲ ਸੌਂਪ ਗਿਆ। ਹੁਣ ਚੰਦੂ ਤਾਂ ਆਪਣਾ ਬਦਲਾ ਮਹਾਰਾਜ ਤੋਂ ਲੈਣਾ ਹੀ ਚਾਹੁੰਦਾ ਸੀ ਅਤੇ ਮਹਾਰਾਜ ਵੀ ਆਪਣੀ ਸ਼ਹੀਦੀ ਦੀ ਬਿੱਧ ਆਪ ਬਣਾ ਕੇ ਆਏ ਸਨ। ਮਹਾਰਾਜ ਨੇ ਚੰਦੂ ਨੂੰ ਕਿਹਾ ਕਿ ਅਸੀਂ ਤੇਰੇ ਘਰ ਦਾ ਪਾਣੀ ਤੱਕ ਵੀ ਨਹੀਂ ਪੀਵਾਂਗੇ। ਚੰਦੂ ਹੁਣ ਮਹਾਰਾਜ ਸੇ ਸਰੀਰ ਪੱਖੋਂ ਤਸ਼ੱਦਦ ਢਾਹਣ ਲੱਗਿਆ ਸੀ। ਤਸ਼ੱਦਦ ਤਾਂ ਕਿਵੇਂ ਢਾਹ ਸਕਦਾ ਸੀ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਆਪ ਪਰਮਾਤਮਾ ਰੂਪ ਸਨ। ਮਹਾਰਾਜ ਸਾਰੀ ਬਿੱਧ ਆਪ ਬਣਾ ਰਹੇ ਸਨ ਅਤੇ ਇਸ ਦਾ ਜ਼ਰੀਆ ਚੰਦੂ ਨੂੰ ਬਣਾਇਆ ਜਾ ਰਿਹਾ ਸੀ।
ਪਹਿਲੇ ਦਿਨ ਮਹਾਰਾਜ ਨੂੰ ਤਸ਼ੱਦਦ ਦਿੱਤਾ ਤੇ ਮਹਾਰਾਜ ਨੂੰ ਸਾਰਾ ਦਿਨ ਭੁੱਖਾ ਰੱਖਿਆ ਗਿਆ ਤੇ ਆਪਣੇ ਸਿਪਾਹੀਆਂ ਨੂੰ ਚੰਦੂ ਕਹਿ ਗਿਆ ਕਿ ਇਹਨਾਂ ਨੂੰ ਪਾਣੀ ਤੱਕ ਵੀ ਨਹੀਂ ਦੇਣਾ। ਮਹਾਰਾਜ ਇੱਕ ਚੌਂਕੜੇ 'ਚ ਅਡੋਲ ਬੈਠੇ ਰਹੇ ਅਤੇ ਗੁਰੂ ਗੁਰੂ ਜਪਦੇ ਰਹੇ। ਮਹਾਰਾਜ ਦੇ ਨਾਲ ਪੰਜ ਸਿੱਖ ਵੀ ਭੁੱਖੇ ਭਾਣੇ ਬੈਠੇ ਰਹੇ, ਜਿਨ੍ਹਾਂ ਨੂੰ ਚੰਦੂ ਦੇ ਸਿਪਾਹੀਆਂ ਵੱਲੋਂ ਬੰਨ੍ਹ ਕੇ ਰੱਖਿਆ ਗਿਆ ਸੀ। ਦੂਜੇ ਦਿਨ ਜਦੋਂ ਚੰਦੂ ਮਹਾਰਾਜ ਕੋਲ ਪੁੱਜਦਾ ਹੈ ਤੇ ਮਹਾਰਾਜ ਨੂੰ ਫਿਰ ਪੁੱਛਦਾ ਹੈ ਕਿ ਤੁਸੀਂ ਮੇਰੀ ਕੁੜੀ ਦਾ, ਮੇਰੀ ਬੇਟੀ ਦਾ ਰਿਸ਼ਤਾ ਪ੍ਰਵਾਨ ਕਰੋਗੇ ਕਿ ਨਹੀਂ? ਮਹਾਰਾਜ ਫਿਰ ਮਨ੍ਹਾ ਕਰ ਦਿੰਦੇ ਹਨ। ਚੰਦੂ ਹੋਰ ਸੜ ਬਲ ਜਾਂਦਾ ਹੈ ਤੇ ਮਹਾਰਾਜ ਨੂੰ ਦੇਗ ਪਾਣੀ ਬੁਲਵਾਉਂਦਾ ਹੈ ਤੇ ਮਹਾਰਾਜ ਨੂੰ ਉਸ ਵਿੱਚ ਬਹਿਣ ਲਈ ਕਹਿੰਦਾ ਹੈ। ਮਹਾਰਾਜ ਗੁਰੂ ਗੁਰੂ ਜਪਦੇ ਛੇ ਘੰਟੇ ਉਸ ਪਾਣੀ ਵਿੱਚ ਬੈਠੇ ਰਹਿੰਦੇ ਹਨ। ਜਿਹੜੇ ਸਿੱਖ ਮਹਾਰਾਜ ਦੇ ਨਾਲ ਗਏ ਸਨ, ਉਹ ਕਿੱਦਾਂ ਇਹ ਸਭ ਮਹਾਰਾਜ 'ਤੇ ਤਸ਼ੱਦਦ ਝੱਲ ਸਕਦੇ ਸਨ? ਉਹਨਾਂ ਵਿੱਚੋਂ ਇੱਕ ਸਿੱਖ ਭਾਈ ਪੈੜਾ ਜੀ ਇਹ ਸਭ ਰੋਕਣ ਲਈ ਭੱਜ ਕੇ ਮਹਾਰਾਜ ਕੋਲ ਆਇਆ ਤੇ ਸਿਪਾਹੀਆਂ ਵੱਲੋਂ ਉਸ 'ਤੇ ਲੱਠ ਵਰ੍ਹਾ ਦਿੱਤੇ ਗਏ। ਮਹਾਰਾਜ ਨੇ ਭਾਈ ਪੈੜਾ ਜੀ ਨੂੰ ਕਿਹਾ ਕਿ ਤੁਸੀਂ ਭਾਣੇ ਵਿੱਚ ਵਿਘਨ ਨਾ ਪਾਓ, ਜੋ ਵਰਤ ਰਿਹਾ ਹੈ ਉਹ ਸਤਿਗੁਰ ਆਪ ਹੀ ਭਾਣਾ ਵਰਤਾ ਰਹੇ ਹਨ। ਜਦੋਂ ਦੂਜੇ ਦਿਨ ਦਾ ਤਸ਼ੱਦਦ ਮੁੱਕਿਆ, ਮਹਾਰਾਜ ਦੇ ਸਰੀਰ ਵਿੱਚ ਛਾਲੇ ਪੈ ਗਏ। ਮਹਾਰਾਜ ਉਸ ਹੀ ਅਸਥਾਨ ਉੱਤੇ ਦੁਬਾਰਾ ਚੌਂਕੜਾ ਲਾ ਕੇ ਬਹਿ ਗਏ। ਤੇ ਤੀਜੇ ਦਿਨ ਫੇਰ ਚੰਦੂ ਆਇਆ ਤੇ ਫੇਰ ਉਹੀ ਸਵਾਲ ਮਹਾਰਾਜ ਨੂੰ ਕਰਦਾ ਹੈ ਕਿ ਮਹਾਰਾਜ, ਤੁਸੀਂ ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰੋਗੇ ਕਿ ਨਹੀਂ? ਮਹਾਰਾਜ ਫੇਰ ਮਨ੍ਹਾ ਕਰ ਦਿੰਦੇ ਹਨ। ਤੀਜੇ ਦਿਨ ਮਹਾਰਾਜ ਦੇ ਸੀਸ 'ਤੇ ਗਰਮ ਰੇਤਾ ਪਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਤੱਤੀ ਤਵੀ 'ਤੇ ਬਿਠਾਇਆ ਜਾਂਦਾ ਹੈ। ਇਹ ਤਸ਼ੱਦਦ ਲਗਭਗ ਤਿੰਨ ਘੰਟੇ ਤੱਕ ਚੱਲਦਾ ਹੈ ਅਤੇ ਮਹਾਰਾਜ ਨੂੰ ਫੇਰ ਉਸ ਹੀ ਅਸਥਾਨ 'ਤੇ ਬਿਠਾ ਦਿੱਤਾ ਜਾਂਦਾ ਹੈ। ਕਹਿੰਦੇ ਹਨ ਮਹਾਰਾਜ ਨੂੰ ਵੱਡੇ ਵੱਡੇ ਦੇਵਤੇ, ਸਿੱਧ, ਜੋਗੀ ਗੁਪਤ ਰੂਪ ਵਿੱਚ ਮਿਲਣ ਆਏ ਅਤੇ ਮਹਾਰਾਜ ਨੂੰ ਕਿਹਾ, ਜੇ ਤੁਹਾਡਾ ਹੁਕਮ ਹੋਵੇ ਇਹ ਸਭ ਅਸੀਂ ਰੋਕ ਸਕਦੇ ਹਾਂ। ਪਰ ਮਹਾਰਾਜ ਨੇ ਕਿਹਾ, ਅਸੀਂ ਸਮਰੱਥ ਹਾਂ, ਅਸੀਂ ਆਪ ਵੀ ਇਹ ਸਭ ਰੋਕਦੇ ਹਾਂ, ਰੋਕ ਸਕਦੇ ਹਾਂ, ਪਰ ਅਸੀਂ ਇੱਕ ਅਕਾਲ ਪੁਰਖ ਦੇ ਭਾਣੇ ਵਿੱਚ ਹਾਂ ਅਤੇ ਜੋ ਉਹ ਕਰ ਰਿਹਾ ਹੈ ਸਾਨੂੰ ਉਹ ਖਿੜੇ ਮੱਥੇ ਮਨਜ਼ੂਰ ਹੈ। ਚੰਦੂ ਦੀ ਨੂੰਹ ਜੋ ਕਿ ਸਿੱਖਾਂ ਦੇ ਘਰ ਵਿੱਚੋਂ ਸੀ, ਜਦੋਂ ਉਸ ਨੂੰ ਪਤਾ ਲੱਗਿਆ ਕਿ ਮੇਰਾ ਸਹੁਰਾ ਲਾਲ ਖੂਹੀ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ 'ਤੇ ਤਸ਼ੱਦਦ ਢਾਹ ਰਿਹਾ ਹੈ, ਤਾਂ ਉਹ ਮਹਾਰਾਜ ਲਈ ਕੁਛ ਪ੍ਰਸ਼ਾਦਾ ਪਾਣੀ ਲੈ ਕੇ ਆਈ। ਜਦੋਂ ਲਾਲ ਖੂਹੀ 'ਤੇ ਪੁੱਜੀ ਤਾਂ ਉਸਨੇ ਵੇਖਿਆ ਕਿ ਕੁਝ ਸਿਪਾਹੀ ਉੱਥੇ ਮਹਾਰਾਜ ਦੇ ਪਹਿਰਾ ਕਰ ਰਹੇ ਹਨ, ਤਾਂ ਉਸਨੇ ਸਿਪਾਹੀਆਂ ਨੂੰ ਆਪਣੇ ਗਹਿਣੇ ਦਿੱਤੇ ਅਤੇ ਮਹਾਰਾਜ ਨਾਲ ਮੁਲਾਕਾਤ ਕਰਨ ਲਈ ਕਿਹਾ। ਚੰਦੂ ਦੀ ਨੂੰਹ ਮਹਾਰਾਜ ਨੂੰ ਮਿਲੀ ਅਤੇ ਕਹਿਣ ਲੱਗੀ, ਮਹਾਰਾਜ, ਮੇਰਾ ਤਾਂ ਜੀਵਨ ਹੀ ਨਰਕ ਬਣ ਗਿਆ ਕਿ ਮੇਰਾ ਸਹੁਰਾ, ਜਿਨ੍ਹਾਂ ਦੇ ਘਰ ਮੈਂ ਵਿਆਹੀ ਹਾਂ, ਤੁਹਾਡੇ ਉੱਤੇ ਇੰਨੇ ਤਸ਼ੱਦਦ ਢਾਹ ਰਹੇ ਹਨ।
ਮਹਾਰਾਜ ਨੇ ਕਿਹਾ, ਕੋਈ ਨਹੀਂ, ਇਹ ਸੱਚੇ ਸਤਿਗੁਰ ਦਾ ਭਾਣਾ ਹੈ ਅਤੇ ਇਸ ਨੂੰ ਖਿੜੇ ਮੱਥੇ ਸਹੋ। ਤੇ ਮਹਾਰਾਜ ਨੇ ਬਚਨ ਕੀਤਾ ਕਿ ਅਸੀਂ ਇਹ ਪ੍ਰਣ ਕੀਤਾ ਹੈ ਕਿ ਅਸੀਂ ਚੰਦੂ ਦੇ ਘਰ ਦਾ ਪਾਣੀ ਤੱਕ ਨਹੀਂ ਪੀਵਾਂਗੇ। ਚੌਥੇ ਦਿਨ ਮਹਾਰਾਜ ਨੇ ਚੰਦੂ ਨੂੰ ਕਿਹਾ ਕਿ ਮੈਂ ਇਸ਼ਨਾਨ ਕਰਨ ਜਾਣਾ ਹੈ। ਨਾਲ ਹੀ ਲਾਲ ਖੂਹੀ ਦੇ ਰਾਵੀ ਵਗਦੀ ਸੀ ਤੇ ਕਹਿੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਦਾ ਇੱਥੋਂ ਤੱਕ ਬਚਨ ਕਰਦੇ ਸਨ, ਜੇਕਰ ਮੈਂ ਰਾਵੀ ਦੇ ਇਸ਼ਨਾਨ ਕਰ ਲਏ ਹਨ ਤਾਂ ਮੈਂ ਗੁਰੂ ਅਰਜਨ ਸਾਹਿਬ ਨੂੰ ਗਲਵੱਕੜੀ ਪਾ ਲਈ ਹੈ। ਮਹਾਰਾਜ ਤੁਰਦੇ ਜਾ ਰਹੇ ਸਨ। ਤਸ਼ੱਦਦ ਢਾਏ ਜਾਣ ਕਰਕੇ ਮਹਾਰਾਜ ਦਾ ਸਰੀਰ ਬਹੁਤ ਹੀ ਜ਼ਿਆਦਾ ਕਮਜ਼ੋਰ ਹੋ ਗਿਆ ਸੀ ਅਤੇ ਥਾਂ ਥਾਂ 'ਤੇ ਛਾਲੇ ਹੋ ਗਏ ਸਨ। ਮਹਾਰਾਜ ਕੋਲੋਂ ਤੁਰਿਆ ਨਹੀਂ ਜਾ ਰਿਹਾ ਸੀ ਅਤੇ ਮਹਾਰਾਜ ਦੇ ਨਾਲ ਦੇ ਸਿੰਘਾਂ ਨੇ ਮਹਾਰਾਜ ਦੇ ਸਰੀਰ ਨੂੰ ਸਹਾਰਾ ਦਿੱਤਾ ਅਤੇ ਰਾਵੀ ਤੱਕ ਇਸ਼ਨਾਨ ਕਰਦੇ ਲਈ ਗਏ। ਮਹਾਰਾਜ ਸਾਰੇ ਸਿੱਖਾਂ ਸਮੇਤ ਜਪਜੀ ਸਾਹਿਬ ਦਾ ਜਾਪ ਕਰਦੇ ਜਾ ਰਹੇ ਸਨ। ਜਦੋਂ ਮਹਾਰਾਜ ਰਾਵੀ ਨੇੜੇ ਪਹੁੰਚੇ ਤੇ ਸਿੱਖਾਂ ਨੂੰ ਕਿਹਾ ਕਿ ਅਸੀਂ ਇੱਥੇ ਇਸ਼ਨਾਨ ਕਰਨਾ ਹੈ। ਮਹਾਰਾਜ ਨੇ ਉੱਥੇ ਇਸ਼ਨਾਨ ਕੀਤਾ ਅਤੇ ਸਾਰੀ ਬਿੱਧ ਨਾਲ ਦੇ ਸਿੱਖਾਂ ਨੂੰ ਦੱਸੀ ਅਤੇ ਕਿਹਾ ਕਿ ਮੇਰੇ ਪਿੱਛੋਂ ਹਰਗੋਬਿੰਦ ਜੀ ਨੂੰ ਕਿਹੋ ਕਿ ਉਹ ਸ਼ਸਤਰ ਧਾਰਨ ਕਰਨ ਅਤੇ ਜ਼ੁਲਮ ਦਾ ਟਾਕਰਾ ਕਰਨ। ਇਸ ਤਰ੍ਹਾਂ ਬਚਨ ਕਰਦੇ ਹੋਏ ਰਾਵੀ ਵਿੱਚ ਇਸ਼ਨਾਨ ਕੀਤਾ ਅਤੇ ਮਹਾਰਾਜ ਨੇ ਸਿੱਖਾਂ ਨੂੰ ਇਹ ਬਚਨ ਵੀ ਕਹੇ ਕਿ ਤੁਸੀਂ ਮੇਰੇ ਸਰੀਰ ਦਾ ਸੰਸਕਾਰ ਨਾ ਕਰਿਓ, ਇਹਨੂੰ ਰਾਵੀ ਵਿੱਚ ਹੀ ਰੋੜ੍ਹ ਦਿਓ। ਜਦੋਂ ਮਹਾਰਾਜ ਆਪਣਾ ਸਰੀਰ ਤਿਆਗ ਗਏ, ਸਿੱਖਾਂ ਵੱਲੋਂ ਬੜੇ ਹੀ ਅਦਬ ਸਤਿਕਾਰ ਨਾਲ ਚੰਦਨ ਦੀ ਲੱਕੜ ਦਾ ਬਿਬਾਨ ਤਿਆਰ ਕੀਤਾ ਗਿਆ, ਜਿਸ ਉੱਤੇ ਮਹਾਰਾਜ ਨੂੰ ਵਿਰਾਜਮਾਨ ਕੀਤਾ ਅਤੇ ਸੰਗਤਾਂ ਨੇ, ਸ਼ਰਧਾ ਨਾਲ ਭਰੀ ਹੋਈ ਸੰਗਤਾਂ ਨੇ ਵੱਖ-ਵੱਖ ਮੁਸ਼ਕ ਕਪੂਰ ਖੁਸ਼ਬੂਆਂ ਮਹਾਰਾਜ ਦੇ ਸਰੀਰ ਉੱਤੇ ਛਿੜਕੀਆਂ। ਉਸ ਤੋਂ ਬਾਅਦ ਸਿੱਖਾਂ ਨੇ ਅੰਨ੍ਹੀ ਹੀ ਮਾਇਆ ਮਹਾਰਾਜ ਉੱਤੇ ਲੁਟਾ ਦਿੱਤੀ ਅਤੇ ਅੰਤ ਮਹਾਰਾਜ ਨੂੰ ਰਾਵੀ ਵਿੱਚ ਰੋੜਤਾ। ਸੰਗਤਾਂ ਸ਼ਬਦ ਕੀਰਤਨ ਕਰ ਰਹੀਆਂ ਸਨ। ਰਬਾਬੀ ਸਿੰਘ ਕਿਰ ਸ਼ਬਦ ਪੜ੍ਹ ਰਿਹਾ ਸੀ, ਸੇਵਕ ਕੀ ਓੜਕ ਨਿਭੀ ਪ੍ਰੀਤ, ਓੜਕ ਨਿਭੀ ਪ੍ਰੀਤ, ਸੇਵਕ ਕੀ ਓੜਕ ਨਿਭੀ ਪ੍ਰੀਤ। ਅੰਤ ਕੁਝ ਸਮੇਂ ਬਾਅਦ ਹੀ ਮਹਾਰਾਜ ਦਾ ਬਿਬਾਨ ਅਲੋਪ ਹੋ ਗਿਆ। ਜਦੋਂ ਇਹ ਸਭ ਵਾਰਤਾ ਬਾਰੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਪਤਾ ਲੱਗਿਆ ਤੇ ਮਹਾਰਾਜ ਨੇ ਆਪਣੇ ਗੁਰੂ ਪਿਤਾ ਦੇ ਬਚਨਾਂ ਅਨੁਸਾਰ ਸ਼ਸਤਰ ਧਾਰਨ ਕੀਤੇ ਅਤੇ ਜ਼ੁਲਮ ਦਾ ਟਾਕਰਾ ਕੀਤਾ। ਸੀਸ 'ਤੇ ਰੇਤਾ ਪਾਉਣ ਵਾਲੇ ਗੁਰਦਿੱਤ ਭੜਪੂੰਜਾ, ਜੋ ਕਿ ਪਾਗਲ ਹੋ ਗਿਆ ਸੀ ਅਤੇ ਕਮਲਾ ਹੋਇਆ ਫਿਰਦਾ, ਉਸ ਹੀ ਭੜਪੂੰਜੇ ਨੂੰ ਜਿਸ ਨਾਲ ਉਸਨੇ ਮਹਾਰਾਜ ਦੇ ਸਿਰ 'ਤੇ ਰੇਤਾ ਪਾਇਆ ਸੀ, ਉਸ ਨੂੰ ਲੈ ਕੇ ਇੱਧਰ ਉੱਧਰ ਘੁੰਮਦਾ ਰਹਿੰਦਾ ਸੀ। ਜਹਾਂਗੀਰ ਨੇ ਚੰਦੂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁਰਦ ਕੀਤਾ। ਮਹਾਰਾਜ ਨੇ ਉਸਦੀ ਨੱਕ 'ਚ ਨਕੇਲ ਪਾਈ ਤੇ ਉਸ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਲਿਜਾ ਕੇ ਭੀਖ ਮੰਗਵਾਈ ਅਤੇ ਸੰਗਤਾਂ ਨੂੰ ਕਿਹਾ ਕਿ ਇਸ ਨੂੰ ਪੰਜ ਛਿੱਤਰ ਰੋਜ਼ ਮਾਰਿਆ ਕਰੋ।
ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਚੰਦੂ ਨੂੰ ਦੁਬਾਰਾ ਲਾਹੌਰ ਵਿਖੇ ਲਿਜਾਇਆ ਗਿਆ ਤੇ ਗੁਰਦਿੱਤ ਭੜਪੂੰਜਾ, ਜਿਸ ਨੇ ਗੁਰੂ ਅਰਜਨ ਦੇਵ ਜੀ ਦੇ ਸ਼ੀਸ਼ 'ਤੇ ਰੇਤਾ ਪਾਇਆ ਸੀ, ਉਸ ਵਾਕਿਆ ਤੋਂ ਬਾਅਦ ਉਹ ਕਮਲਾ ਹੋ ਗਿਆ ਸੀ। ਉਸ ਦੀ ਨਜ਼ਰ ਚੰਦੂ 'ਤੇ ਪਈ ਤੇ ਉਸ ਨੂੰ ਸਾਰਾ ਵਾਕਿਆ ਦੁਬਾਰਾ ਯਾਦ ਆ ਗਿਆ। ਉਸ ਨੇ ਆਪਣੇ ਹੱਥ 'ਚ ਫੜਿਆ ਹੋਇਆ ਭੜਪੂੰਜਾ ਚੰਦੂ ਦੇ ਸਿਰ 'ਤੇ ਦੇ ਮਾਰਿਆ। ਉਸ ਤੋਂ ਬਾਅਦ ਚੰਦੂ ਅਧਮੋਇਆ ਹੋ ਗਿਆ ਤੇ ਰਾਵੀ ਦੇ ਕਿਨਾਰੇ ਡਿੱਗ ਗਿਆ। ਰਾਵੀ ਦੇ ਕਿਨਾਰੇ ਪਿਆ ਚੰਦੂ ਦਾ ਸਰੀਰ ਅਵਾਰਾ ਜਾਨਵਰਾਂ ਨੇ ਨੋਚ-ਨੋਚ ਕੇ ਖਾਧਾ ਅਤੇ ਇਸ ਪ੍ਰਕਾਰ ਤੜਪ-ਤੜਪ ਕੇ ਚੰਦੂ ਦੀ ਮੌਤ ਹੋਈ। ਉਮੀਦ ਕਰਦਾ ਹਾਂ ਆਪ ਜੀ ਨੂੰ ਇਹ ਇਤਿਹਾਸ ਵਧੀਆ ਲੱਗਿਆ ਹੋਵੇਗਾ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ SIRDAR HISTORY ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।